ਮਨ 'ਚ ਖਿਆਲ ਆਇਆ ਕਿ ਮਨਾ ਜਿੱਥੇ ਬਾਬੇ ਨਾਨਕ ਨੇ ਪਹਿਲੀ ਕਿਲਕਾਰੀ ਮਾਰੀ ਸੀ, ਮੈਨੂੰ ਨਨਕਾਣਾ ਸਾਹਿਬ ਦੇ ਦਰਸ਼ਨ ਵੀ ਕਰਨੇ ਚਾਹੀਦੇ ਆ। ਉਹ ਗੁਰਦੁਆਰਾ ਨਨਕਾਣਾ ਸਾਹਿਬ ਗਿਆ, ਅੱਜ ਤੱਕ ਨਿਭ ਰਹੀ ਆ, ਅੱਜ ਤੱਕ। ਤੁਸੀਂ ਆਖੋਗੇ ਕਿਵੇਂ? ਬਾਬੇ ਮਰਦਾਨੇ ਤੇ ਗੁਰੂ ਨਾਨਕ ਦੇਵ ਮਹਾਰਾਜਿਆਂ ਵਰਗੀ ਯਾਰੀ ਅੱਜ ਤੱਕ ਕਿਸੇ ਦੀ ਨਹੀਂ ਨਿਭੀ। ਗੁਰੂ ਨਾਨਕ ਦੇਵ ਮਹਾਰਾਜ ਨੂੰ ਪਤਾ ਲੱਗ ਗਿਆ ਕਿ ਬਾਬੇ ਮਰਦਾਨੇ ਨੇ ਚੜ੍ਹਾਈ ਕਰ ਜਾਣੀ ਹੈ, ਤੇ ਸੱਚੇ ਪਾਤਸ਼ਾਹ ਨੇ ਬਾਬੇ ਮਰਦਾਨੇ ਨੂੰ ਆਪਣੇ ਕੋਲ ਬਹਾਇਆ ਬੜੇ ਪਿਆਰ ਦੇ ਨਾਲ। ਪਿਆਰ ਨਾਲ ਬਹਾ ਕੇ ਪਿਆਰ ਨਾਲ ਆਖਣ ਲੱਗੇ, ਮਰਦਾਨਿਆ ਜੇ ਤੂੰ ਮਰ ਜਾਵੇਂ। ਬਾਬਾ ਮਰਦਾਨਾ ਗਿਆ ਤੇ ਬਾਬੇ ਮਰਦਾਨੇ ਨੂੰ ਲੱਗੀ ਪਿਆਸ। ਕਹਿੰਦਾ, ਨਾਨਕ ਜੀ ਪਿਆਸ ਲੱਗੀ ਹੈ। ਤੇ ਨਾਨਕ ਜੀ ਕਹਿੰਦੇ, ਆਓ ਉੱਚੀ ਪਹਾੜੀ ਦੇ ਉੱਤੇ ਟੋਭਾ, ਜਾ ਕੇ ਪਾਣੀ ਪੀਏ। ਤੇ ਜਦੋਂ ਉੱਤੇ ਗਿਆ ਨਾ, ਤਾਂ ਉੱਥੇ ਬੈਠਾ ਬਲੀ ਕੰਧਾਰੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਦਿਲ ਵਿੱਚ ਥਾਂ ਦਿੱਤੀ ਫਿਰ ਬਾਬੇ ਮਰਦਾਨੇ ਨੂੰ। ਪਤਾ ਕਿੱਦਾਂ? ਤੁਸੀਂ ਬਾਣੀ ਪੜ੍ਹਦੇ ਹੋ, ਜੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਦੇ ਹੋ, ਬਾਣੀ ਵਿੱਚੋਂ ਦਸਾਂ ਪਾਤਸ਼ਾਹੀਆਂ ਦੀ ਜੋ ਗੁਰੂ ਨਾਨਕ ਸਾਹਿਬ ਨੇ ਬਾਬੇ ਮਰਦਾਨੇ ਨੂੰ ਆਪਣੇ ਦਿਲ 'ਚ ਜਗ੍ਹਾ ਦਿੱਤੀ ਹੈ, ਬਾਣੀ ਉਹਦੇ ਪਰਥਾਈ ਲਿਖੀ ਹੈ, ਸ਼ਲੋਕ ਮਰਦਾਨਾ ਪਹਿਲਾ।
ਇੱਕ ਧਾਰ ਪਿਆ ਛੇੜੇ।
ਕਿੱਡੀ ਵੱਡੀ ਗੱਲ ਹੈ। ਬਾਬੇ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਆਖਣ ਲੱਗੇ, ਮਰਦਾਨਿਆ ਜਦੋਂ ਤੂੰ ਮਰ ਗਿਆ, ਦੱਸ ਤੇਰੀ ਕਬਰ ਕਿੱਦਾਂ ਦੀ ਬਣਾਵਾਂ? ਤੇ ਬਾਬਾ ਮਰਦਾਨਾ ਆਖਣ ਲੱਗਾ, ਨਾਨਕ ਜੀ ਇੰਨੇ ਸਾਲ ਮੈਂ ਤੁਹਾਡੇ ਨਾਲ ਰਿਹਾ, ਦੁਨੀਆ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੇ ਮੈਂ ਤੁਹਾਡੇ ਨਾਲ ਨਾ ਗਿਆ ਹੋਵਾਂ। ਨਾਨਕ ਜੀ ਲੋਕਾਂ ਨੂੰ ਕਬਰਾਂ ਵਿੱਚੋਂ ਕੱਢਦੇ ਰਹੇ ਹੋ ਤੇ ਮੈਨੂੰ ਕਬਰ ਵਿੱਚ ਦੱਬਣ ਦੀਆਂ ਗੱਲਾਂ ਕਰਦੇ ਹੋ। ਲੋਕਾਂ ਨੂੰ ਕਬਰਾਂ ਵਿੱਚੋਂ ਕੱਢਦੇ ਆਏ ਹੋ ਤੇ ਮੈਨੂੰ ਕਬਰ ਵਿੱਚ ਦੱਬਣ ਦੀਆਂ ਗੱਲਾਂ ਕਰਦੇ ਹੋ। ਨਾਨਕ ਜੀ ਮੈਂ ਮਰ ਕੇ ਵੀ
ਬਾਬਾ ਜੀ, ਕੀ ਨਾਮ ਆਪਣਾ ਜੀ? ਕੀ ਨਾਮ ਆਪਣਾ?
ਮੇਰਾ ਨਾਮ ਪਰਮਜੀਤ ਸਿੰਘ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰਦੁਆਰਾ ਸਾਹਿਬ ਦਾ ਨਾਮ ਤੇ ਗੁਰਦੁਆਰਾ ਪੁਰਾਣਾ ਜੋੜ ਮੇਲਾ ਚੱਲ ਰਿਹਾ। ਗੁਰਦੁਆਰਾ ਸਾਹਿਬ ਦਾ ਨਾਮ ਤੇ ਪੁਰਾਣਾ ਜੋੜ ਮੇਲਾ ਚੱਲ ਰਿਹਾ।
ਗੁਰਦੁਆਰਾ ਇਹ ਸਾਡਾ ਨਗਰ ਪਿੰਡ ਇਬਣ, ਗੁਰਦੁਆਰਾ ਬਾਬਾ ਸਾਹਿਬ ਸਿੰਘ ਜੀ ਪਿੰਡ ਇਬਣ ਦੇ ਵਿੱਚ।
ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਮਨਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਸਾਡੇ ਨਾਲ ਪੂਰੇ ਨਗਰ ਨਿਵਾਸੀਆਂ ਵੱਲੋਂ ਅਤੇ ਐਨ I R ਜਿਹੜੇ ਸਾਡੇ ਵੀਰ ਪੂਰੇ ਨਗਰ, ਸਾਡੇ ਨਗਰ ਨਿਵਾਸੀ ਪਿੰਡ ਇਬਣ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਗੁਰਦੁਆਰਾ ਬਾਬਾ ਸਾਹਿਬ ਸਿੰਘ ਜੀ ਵਿਖੇ ਸਾਲਾਨਾ ਜੋੜ ਮੇਲਾ ਜੋ ਮਨਾਇਆ ਜਾਂਦਾ ਅਤੇ ਨਾਲ ਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦੇ ਸੰਬੰਧ ਵਿੱਚ ਵੀ, ਕਿਉਂਕਿ ਸੇਮ ਡੇ ਜੋਤੀ ਜੋਤ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੇਮ ਡੇ ਹੁੰਦਾ ਆ, ਇਸੇ ਦਿਨ ਹੀ ਬਾਬਾ ਸਾਹਿਬ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਆ। ਇਹ ਦੋਨੇ ਜਿਹੜੇ ਅਸੀਂ ਪ੍ਰੋਗਰਾਮ ਆ ਇਕੱਠੇ ਹੀ ਮਨਾਉਂਦੇ ਸਾਡੇ ਨਗਰ ਨਿਵਾਸੀਆਂ ਵੱਲੋਂ ਔਰ ਸਾਡੇ ਬਾਹਰੋਂ ਜੋ ਸਾਡੇ ਭਰਾ ਐਨ ਆਰ I ਵੀਰ ਜਿਹੜੇ ਸਭ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ।
ਜੇ ਆਪਾਂ ਗੱਲ ਕਰੀਏ, ਸੰਗਤ ਬੜੀ ਦੂਰੋਂ ਚੱਲ ਕੇ ਆਉਂਦੀ ਆ, ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਹਾਂਜੀ, ਦੇਖੋ, ਸੰਗਤਾਂ ਦਾ ਸਾਡੇ ਪਿੰਡ ਨਗਰ ਵਿੱਚੋਂ, ਪਿੰਡ ਇਬਣ ਵਿੱਚੋਂ ਜਾਂ ਸਾਡੇ ਇਲਾਕੇ ਦੀਆਂ ਸੰਗਤਾਂ ਜਾਂ ਸਾਡੀਆਂ ਭੈਣਾਂ, ਸਾਡੇ ਦੂਰ ਤੋਂ ਰਿਸ਼ਤੇਦਾਰ, ਸਾਕ ਸੰਬੰਧੀ ਸਾਰੇ ਜਿਹੜੇ ਇਸ ਦਿਨ ਤੇ ਪਹੁੰਚਦੇ ਆ। ਅਸੀਂ ਇਹੀ ਜਦੋਂ ਦਾ ਵੀ ਪਹਿਲਾਂ ਤੋਂ ਸਾਡੇ ਬਜ਼ੁਰਗਾਂ ਤੋਂ ਚੱਲਦੇ ਹੋਏ ਮਨਾਉਂਦੇ ਆ, ਪਰ ਇਸੇ ਤਰ੍ਹਾਂ ਸਾਡੇ ਨਗਰ ਵੱਲੋਂ ਮਨਾਇਆ ਜਾਂਦਾ ਔਰ ਸਾਡੇ ਜਿੰਨੇ ਰਿਸ਼ਤੇਦਾਰ ਸਾਕ ਸੰਬੰਧੀ ਆ, ਸਾਡੀਆਂ ਪਿੰਡ ਦੀਆਂ ਕੁੜੀਆਂ, ਰਿਸ਼ਤੇਦਾਰ ਸਾਰੇ ਇੱਥੇ ਪਹੁੰਚਦੇ ਆ।
ਚਾਹ ਪਾਣੀ ਲੰਗਰ ਦੀ ਵਿਵਸਥਾ ਵੀ ਕੀਤੀ ਜਾਂਦੀ ਹੋਣੀ, ਚਾਹ ਪਾਣੀ ਲੰਗਰ ਦੀ ਵਿਵਸਥਾ ਵੀ ਕੀਤੀ ਜਾਂਦੀ।
ਹਾਂਜੀ ਹਾਂਜੀ, ਬਿਲਕੁਲ। ਗੁਰੂ ਕੇ ਲੰਗਰ ਜਿਹੜੇ ਆ ਪਰਸੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ, ਤਿੰਨੇ ਦਿਨ ਹੀ ਜਿਹੜਾ ਗੁਰੂ ਕਾ ਲੰਗਰ, ਚਾਹ ਪਾਣੀ, ਹਰ ਇੱਕ ਪੱਖੋਂ ਫਰੂਟ ਦੀ ਸੇਵਾ ਸਾਡੇ ਪਰਿਵਾਰਾਂ ਵੱਲੋਂ ਜਾਂ ਲੰਗਰਾਂ ਦੀਆਂ ਸੇਵਾਵਾਂ, ਤਿੰਨੇ ਦਿਨ ਹੀ ਲੰਗਰਾਂ ਦੀਆਂ ਸੇਵਾਵਾਂ, ਫਰੂਟ ਦੀਆਂ ਸੇਵਾਵਾਂ, ਜੋ ਮਤਲਬ ਹਰ ਬੰਦਾ ਇੱਥੇ ਆਉਂਦਾ, ਮੱਥਾ ਟੇਕ ਕੇ ਪ੍ਰਸ਼ਾਦਾ ਜਿਹੜੀ ਵੀ ਚੀਜ਼ ਨੂੰ ਦਿਲ ਕਰਦਾ ਛਕ ਕੇ ਜਾਂਦਾ।
ਜੇ ਆਪਾਂ ਗੱਲ ਕਰੀਏ ਹੜ੍ਹਾਂ ਦਾ, ਹੜ੍ਹ ਪੀੜਤਾਂ ਵਾਸਤੇ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਤੇ ਦੇਖੋ ਜੀ, ਹਾਲੇ ਸਾਡੇ ਨਗਰ ਵੱਲੋਂ, ਪਿੰਡ ਇਬਣ ਵੱਲੋਂ ਜੋ ਸਾਡੇ ਐਨ ਆਰ I ਵੀਰ ਉਹਨਾਂ ਦੇ ਸਹਿਯੋਗ ਨਾਲ ਜਾਂ ਸਾਡੇ ਨਗਰ ਪਿੰਡ ਇਬਣ ਵੱਲੋਂ ਅਸੀਂ ਤਕਰੀਬਨ ਮਿੱਟੀ ਦੀ ਸੇਵਾ ਕੀਤੀ ਆ। ਉੱਥੇ ਕਾਫੀ ਬੰਨ ਬੰਨ ਜਿਹੜੇ ਸੀਗੇ ਟੁੱਟੇ ਹੋਏ ਜਾਂ ਮਿੱਟੀ ਦੀ ਸੇਵਾ ਸਾਡੇ ਪਿੰਡ ਤੋਂ ਅਸੀਂ ਲਿਜਾਂਦੇ ਲਗਾਏ ਆ। ਤਕਰੀਬਨ ਦੋ ਤਿੰਨ ਵਾਰੀ ਅਸੀਂ ਮਿੱਟੀ ਲਾ ਕੇ ਆਏ ਆ। ਬਾਕੀ ਸਾਡੇ ਕੋਲ ਮਾਇਆ ਇਕੱਠੀ ਹੋਈ ਪਈ ਆ, ਉਹ ਜਦੋਂ ਵੀ ਹੁਣ ਥੋੜੇ ਦਿਨਾਂ ਤੋਂ ਬਾਅਦ ਅਸੀਂ ਤਕਰੀਬਨ ਜਿਸ ਚੀਜ਼ ਦੀ ਵੀ ਜ਼ਰੂਰਤ ਹੋਊਗੀ ਉਹਨਾਂ ਨੂੰ, ਇਸੇ ਉਸੇ ਤਰ੍ਹਾਂ ਮਾਇਆ ਉਹਨਾਂ ਨੂੰ ਅਸੀਂ ਪਹੁੰਚਾਵਾਂਗੇ। ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਊਗੀ ਉਸੇ ਤਰ੍ਹਾਂ ਤਰੀਕੇ ਨਾਲ ਮਾਇਆ ਜਾਂ ਹੋਰ ਕੋਈ ਚੀਜ਼ ਉਹਨਾਂ ਨੂੰ ਲੋੜ ਹੋਊਗੀ ਤੇ ਅਸੀਂ ਜ਼ਰੂਰ ਉਹਨਾਂ ਨੂੰ ਦੇਵਾਂਗੇ।
ਅੱਜ ਕੱਲ੍ਹ ਯੂਥ ਨੂੰ ਆਪਣਾ ਕੀ ਮੈਸੇਜ ਹੈ?
ਹਾਂਜੀ,
ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਯੂਥ ਨੂੰ ਕੀ ਮੈਸੇਜ ਹੈ?
ਜਨਰੇਸ਼ਨ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਅਸੀਂ ਸਾਡੇ ਨਸ਼ਿਆਂ ਤੋਂ ਪਰਹੇਜ਼ ਕਰਕੇ, ਖਾਸ ਕਰਕੇ ਨਸ਼ਿਆਂ ਤੋਂ ਪਰਹੇਜ਼ ਕਰਕੇ ਜੋ ਆਪਣੇ ਗੁਰੂ ਘਰ ਨਾਲ ਜੁੜਨ ਤੇ ਗੁਰੂ ਘਰ ਦੀਆਂ ਸਾਡੇ ਬਹੁਤ ਹੀ ਜਗ੍ਹਾ ਜਿਹੜੀ ਬਾਬਾ ਸਾਹਿਬ ਸਿੰਘ ਜੀ ਦੀ ਬੜੀ ਸ਼ਕਤੀ ਆ, ਇਹਨਾਂ ਨਾਲ ਤਕਾਲਾਂ ਨੂੰ, ਸ਼ਾਮ ਨੂੰ, ਸਵੇਰ ਨੂੰ ਜੋ ਆਣ ਕੇ ਇੱਥੇ ਮੱਥਾ ਟੇਕਣ, ਕਿਉਂਕਿ ਪ੍ਰਮਾਤਮਾ ਕੋਲੋਂ ਹੀ ਸਾਨੂੰ ਸਾਰਾ ਕੁਝ ਮਿਲਦਾ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਪਰਮਜੀਤ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ?
ਅਸੀਂ ਇਹੀ ਆਪਣੀ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦੇ ਆ ਵੀ ਗੁਰਦੁਆਰਾ ਸਾਹਿਬ ਆਓ, ਨਸ਼ਾ ਮੁਕਤ ਹੋਵੋ। ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ, ਸਾਡੇ ਬਜ਼ੁਰਗਾਂ ਨੂੰ, ਬਜ਼ੁਰਗਾਂ ਨੇ ਸਾਡਾ ਬਹੁਤ ਸਾਥ ਦਿੱਤਾ ਇਹਨਾਂ ਚੀਜ਼ਾਂ ਦਾ।
ਬੱਚਿਆਂ ਨੂੰ।